100 ਜਣਾ ਲੰਘਿਆ, ਇੱਕ ਜਾਣੇ ਦੀ ਪੈੜ।
ਹੈਂ?
100 ਜਣਾ ਲੰਘਿਆ, ਇੱਕ ਜਾਣੇ ਦੀ ਪੈੜ।
100 ਜਣਾ ਲੰਘਿਆ, ਇੱਕ ਜਣੇ ਦੀ ਪੈੜ ਲੰਘੀ, ਪੈਰਾਂ ਦੇ ਨਿਸ਼ਾਨ ਇੱਕੋ ਹੀ ਨੇ।
ਹਾਂਜੀ।
ਮੈਂ ਦੱਸਦਾ ਕੀ ਹੋਇਆ।
ਦੱਸੋ।
ਉਹ 100 ਜਿਹੜੇ ਸੀਗੇ, ਉਹ ਇੱਕ ਨਾ ਮਤਲਬ 100 ਸਿਪਾਹੀ ਸੀ।
ਹਾਂ। ਓਕੇ।
ਠੀਕ ਹੈ, ਉਹ ਜਾ ਰਹੇ ਸੀ ਕਿਸੇ ਜੰਗਲ ਦੇ ਵਿੱਚੋਂ।
ਠੀਕ ਹੈ।
ਤੇ ਉੱਥੇ ਨਾ ਦੁਸ਼ਮਣ ਨੇ ਲੈਂਡ ਮਾਈਨ ਬਿਠਾਏ ਹੋਏ ਸੀ, ਲੈਂਡ ਮਾਈਨ। ਲੈਂਡ ਮਾਈਨ ਜਿਹੜੇ ਬਿਠਾਏ ਹੋਏ ਸੀ ਨਾ, ਤੇ ਉੱਥੇ ਉਹ ਕੋਈ ਬੰਦਾ ਸੀ, ਉਹਨਾਂ ਨੇ ਨਿਸ਼ਾਨੀ ਲਾਈ ਹੋਈ ਸੀ, ਪੈਰ ਦਾ ਨਿਸ਼ਾਨ ਸੀ। ਕਹਿੰਦਾ ਜਿੱਥੇ ਇੱਕ ਪੈਰ ਹੋਏਗਾ ਉੱਥੇ ਹੀ ਪੈਰ ਰੱਖਣਾ, ਇੱਧਰ ਉੱਧਰ ਪੈਰ ਰੱਖੋਗੇ ਬਲਾਸਟ ਹੋ ਜਾਏਗਾ। ਤੇ ਉਹ ਫਿਰ ਉਹੀ ਇੱਕ ਪੈਰ ਦੇ ਉੱਤੇ ਗਏ ਤੇ ਨਿਸ਼ਾਨ ਤਾਂ ਇੱਕੋ ਸੀ ਨਾ ਪੈਰ ਦਾ।
ਇੰਨਾ ਦਿਮਾਗ ਚਲਾਉਣ ਦੀ ਬਜਾਏ ਤੁਸੀਂ ਸਿੱਧਾ ਜਿਹਾ ਹਿੰਟ ਮੰਗ ਕੇ ਸਿੰਪਲ ਜਵਾਬ ਦੇ ਦਿਆ ਕਰੋ ਜੀ।
ਕਮੈਂਟ ਬਾਕਸ ਵਿੱਚ ਲਿਆਓ ਨੇਰੀ ਕਿ ਮੇਰੀ ਜਿਹੜੀ ਸਟੋਰੀ ਹੈ ਉਹ ਸਹੀ ਹੈ ਨਹੀਂ, ਹੋ ਸਕਦਾ ਨਹੀਂ ਹੋ।
ਗਲਤ ਹੈ। ਮੇਰੇ ਤੋਂ ਪੁੱਛੋ, ਗਲਤ ਹੈ।
100 ਜਾਣਾ ਲੰਘਿਆ, ਇੱਕ ਜਣੇ ਦੀ ਪੈੜ।
ਇੱਕ ਜਾਣੇ ਦੀ ਪੈੜ।
ਐ ਹੁੰਦਾ ਨਹੀਂ ਵੈਸੇ, ਸਹੀ ਗੱਲ ਦੱਸੋ। ਸਿਪਾਹੀ ਵੀਰ ਦੱਸਣਗੇ ਸਾਡੇ ਹੈ।
ਨਹੀਂ ਹੁੰਦਾ, ਕਿਉਂਕਿ ਉਹਨਾਂ ਕੋਲ ਆਟੋਮੈਟਿਕਲੀ ਇੰਨੀ ਸਿਖਲਾਈ ਹੁੰਦੀ ਹੈਗੀ ਵੀ ਇਹ ਬਾਈ ਚਾਂਸ।
ਆ ਉਹ ਲੈਂਡਸਮਾਈਨ ਨੂੰ ਡਿਫਿਊਜ਼ ਕਰ ਦਿੰਦੇ ਨਾ ਅੱਜ ਕੱਲ੍ਹ, ਪਤਾ ਨਹੀਂ ਟੈਕਨੋਲੋਜੀ।
ਹਾਂ,
ਖੈਰ, ਤੋ ਇਹਦਾ ਸਹੀ ਜਵਾਬ ਹੈ ਨੇਹਾ ਜੀ, ਕਿਉਂਕਿ ਅਸੀਂ ਮਿਸਤਰੀ ਬੰਦੇ ਹੁੰਦੇ ਆ, ਸਾਨੂੰ ਪਤਾ ਹੈ, ਇਹਦਾ ਜਵਾਬ ਹੈ ਆਰੀ।
ਬਹੁਤ ਕੁਝ ਸਿੱਖਿਆ ਹੁੰਦਾ ਹੈ। ਕਿਵੇਂ?
ਆਰੀ ਦੇ ਨਾਲ ਆਪਾਂ ਲੱਕੜ ਚੀਰਦੇ ਆ। ਠੀਕ ਹੈ, ਉਹ ਆਪਾਂ ਲੱਕੜ ਨੂੰ ਸਿੱਧੀ ਚੀਰਨੀ ਹੁੰਦੀ ਹੈ, ਦੰਦਾ ਉਹਦੇ ਕਈ ਸਾਰੇ ਹੁੰਦੇ ਨੇ, ਠੀਕ ਹੈ, ਲੇਕਿਨ ਨਿਸ਼ਾਨ ਇੱਕੋ ਹੀ ਪੈਦਾ ਹੁੰਦਾ।
ਮਤਲਬ ਕਿ ਇੱਕ ਵਾਰ ਜਿੱਥੋਂ ਚੱਲ ਗਈ ਤਾਂ ਸਾਰੀ ਉੱਥੋਂ ਹੀ ਚੱਲੇਗੀ।
ਤੁਸੀਂ ਕਦੀ ਆਰੀ ਦੇ ਨਾਲ ਪਲਾਈਬੋਰਡ ਚੀਰੇ, ਲੱਕੜ ਚੀਰੀ ਹੈ? ਤੁਹਾਨੂੰ ਦਿਆਂਗੇ ਮੌਕਾ, ਚੀਰਨ ਦੀ ਕੋਸ਼ਿਸ਼ ਕਰਿਓ, ਤੁਹਾਨੂੰ ਬੜਾ ਮਜ਼ਾ ਆਊਗਾ।
ਮੈਂ ਕਦੇ ਕਰਿਆ ਨਹੀਂ ਇਹ ਜਿਹਾ ਕੰਮ।
ਟਰਾਈ ਕਰਿਓ, ਕੋਈ ਗੱਲ ਨਹੀਂ।